ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ। ਅੱਜ ਸ਼੍ਰੋਮਣੀ ਅਕਾਲੀ ਦਲ ਹਲਕਾ ਸੁਲਤਾਨਪੁਰ ਲੋਧੀ ਦੀ ਸਮੂਹ ਸਾਧ ਸੰਗਤ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਤੇ ਜੋ ਤੇਈ ਤਰੀਕ ਨੂੰ ਪੰਜਾਬ ਸਰਕਾਰ ਨੇ ਨਜਾਇਜ਼ ਹਮਲਾ ਕੀਤਾ ਸੀ, ਉਹਦੇ ਰੋਸ ਵਜੋਂ ਇਕੱਠੀ ਹੋਈ ਹੈ। ਅਸੀਂ ਸਾਰੇ ਗੁਰੂ ਨਾਨਕ ਦੀ ਧਰਤੀ ਦੇ ਵਾਸੀ ਹਾਂ ਔਰ ਗੁਰੂ ਨਾਨਕ ਜੀ ਨੇ ਜੋ ਉਹਨਾਂ ਨੇ ਦੱਸਿਆ ਕਿ ਸੰਵਾਦ ਦੇ ਨਾਲ ਵੱਡੇ ਤੋਂ ਵੱਡਾ ਮਸਲਾ ਵੀ ਹੱਲ ਹੋ ਸਕਦਾ ਹੈ, ਪਰ ਇੱਥੇ ਸੰਵਾਦ ਦੀ ਜਗ੍ਹਾ ਤੇ ਦੋ ਨਿਹੰਗ ਸਿੰਘ ਗੁੱਟਾਂ ਦੀ ਲੜਾਈ ਸੀ, ਬਾਬਾ ਮਾਨ ਸਿੰਘ ਜੀ, ਬਾਬਾ ਬਲਬੀਰ ਸਿੰਘ ਜੀ ਦੀ। ਉਸ ਲੜਾਈ ਨੂੰ ਗੱਲਬਾਤ ਦਾ ਹੀ ਹੱਲ ਕਰਨ ਦੀ ਜਗ੍ਹਾ ਤੇ ਪੰਜਾਬ ਸਰਕਾਰ ਨੇ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਵਿਖੇ ਤੇਈ ਤਰੀਕ ਨੂੰ ਤਾਂਬੜ ਤੋੜ ਗੋਲੀਆਂ ਨਾਲ ਹਮਲਾ ਕਰ ਦਿੱਤਾ, ਜੋ ਕਿ ਬਹੁਤ ਹੀ ਗਲਤ ਹੋਇਆ ਹੈ। ਸੋ ਸ਼੍ਰੋਮਣੀ ਅਕਾਲੀ ਦਲ ਦੀ ਵੱਡੀ ਮੰਗ ਹੈ ਕਿ ਸਿੱਟ ਬਣਾਈ ਜਾਏ, ਇਹ ਸੀਬੀਆਈ ਨੂੰ ਇਨਕੁਆਇਰੀ ਮਾਰਕ ਕੀਤੀ ਜਾਵੇ ਤਾਂ ਕਿ ਇਨਸਾਫ ਮਿਲ ਸਕੇ। ਭਗਵੰਤ ਮਾਨ ਸਰਕਾਰ ਨੂੰ ਵੱਡੀ ਤਾਕਤ ਦਿੱਤੀ ਸੰਗਤ ਨੇ, ਉਹਨਾਂ ਦੇ ਸੁੱਖ ਲਈ ਦਿੱਤੀ ਹੈ, ਇਸ ਲਈ ਨਹੀਂ ਦਿੱਤੀ ਕਿ ਗੁਰੂ ਘਰਾਂ ਦੇ ਉੱਪਰ ਤਾਂਬੜ ਤੋਲੀਆਂ ਗੋਲੀਆਂ ਮਾਰ ਕੇ ਤੇ ਹਮਲਾ ਕਰ ਦੇਣਾ। ਸੋ ਬਹੁਤ ਗਲਤ ਹੋਇਆ ਹੈ। ਸੀਬੀਆਈ ਨੂੰ ਇਹ ਜਾਂਚ ਦਿੱਤੀ ਜਾਣੀ ਚਾਹੀਦੀ ਹੈ, ਸਿੱਟ ਬਣਾਈ ਜਾਣੀ ਚਾਹੀਦੀ ਹੈ। ਸਾਡੀ ਇਹ ਪੁਰਜ਼ੋਰ ਮੰਗ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਇੰਜੀਨੀਅਰ ਸਵਰਨ ਸਿੰਘ, ਹਲਕਾ ਸੁਲਤਾਨਪੁਰ ਲੋਧੀ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਮੁੱਚੇ ਵਰਕਰ ਸਾਹਿਬਾਨ ਸਰਦਾਰਨੀ ਗੁਰਪ੍ਰੀਤ ਕੌਰ ਮੈਂਬਰ ਐਸਜੀਪੀਸੀ ਦੇ ਅਗਵਾਈ ਥੱਲੇ ਜਿਹੜਾ ਹੈਗਾ ਜੋ ਧਰਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਿੰਦਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਵੱਲੋਂ ਪ੍ਰੋਗਰਾਮ ਉਲੀਕਿਆ ਗਿਆ ਸੀਗਾ, ਅੱਜ ਉਨੱਤੀ ਦਿਨ ਹੋ ਗਏ ਹੈਗੇ ਆ, ਕਿਉਂਕਿ ਗੁਰਦੁਆਰਾ ਅਕਾਲ ਬੁੰਗਾ ਤੇ ਜਿਹੜਾ ਤੇਈ ਤਰੀਕ ਨੂੰ ਤੇਈ ਨਵੰਬਰ ਨੂੰ ਗੋਲੀਆਂ ਚਲਾਈਆਂ ਗਈਆਂ ਸੀਗੀਆਂ, ਉਸ ਦੀ ਕੋਈ ਜ਼ਰੂਰਤ ਨਹੀਂ ਸੀ। ਔਰ ਜਿਹੜਾ ਅਕਾਲੀ ਦਲ ਦਾ ਅਸੀਂ ਇਹ ਮੰਗ ਕਰ ਰਹੇ ਹੈਗੇ ਆ ਭਗਵੰਤ ਸਿੰਘ ਜਿਹੜੇ ਮੁੱਖ ਮੰਤਰੀ ਹੈਗੇ ਆ ਪੰਜਾਬ, ਉਹਨਾਂ ਤੋਂ ਕਿ ਉਹ ਇਹ ਦੱਸਣ, ਕਿਉਂਕਿ ਜਿਹੜੀ ਗੋਲੀ ਚੱਲੀ ਆ ਉਹ ਸਵਾਏ ਮੁੱਖ ਮੰਤਰੀ ਦੇ ਹੁਕਮ ਤੋਂ ਬਗੈਰਾ ਜੋ ਕਹਿੰਦੇ ਹੁੰਦੇ ਸੀ ਨਹੀਂ ਚੱਲ ਸਕਦੀ। ਸੋ ਹੁਣ ਉਹ ਆ ਕੇ ਸਾਹਮਣੇ ਇਹਨਾਂ ਤੋਂ ਦੱਸਣ ਵੀ ਉਹਨਾਂ ਨੇ ਕਿਉਂ ਹੁਕਮ ਦਿੱਤਾ ਹੈ ਗੋਲੀ ਚਲਾਉਣ ਦਾ, ਕਿਉਂਕਿ ਇਹ ਕੋਈ ਇਸ ਤਰ੍ਹਾਂ ਦਾ ਕੋਈ ਮਸਲਾ ਨਹੀਂ ਸੀ। ਦੋ ਗਰੁੱਪਾਂ ਦੇ ਵਿੱਚ ਆਪਸੀ ਛੋਟਾ ਜਿਹਾ ਵਿਵਾਦ ਸੀਗਾ ਜਿਹੜਾ ਹੱਲ ਹੋ ਸਕਦਾ ਸੀਗਾ, ਪਰ ਇਸ ਗੋਲੀ ਦੀ ਕੋਈ ਜ਼ਰੂਰਤ ਨਹੀਂ ਸੀਗੀ। ਪਰ ਕਿਉਂਕਿ ਇਹਨਾਂ ਨੂੰ ਹੁਕਮ ਉੱਤੋਂ ਜਿਹੜੇ ਮੁੱਖ ਮੰਤਰੀ ਸਾਹਿਬ ਦੇ ਆਏ ਸੀਗੇ ਔਰ ਉਹਨਾਂ ਮੁੱਖ ਮੰਤਰੀ ਸਾਹਿਬ ਦੇ ਹੁਕਮਾਂ ਨੂੰ ਲਾਗੂ ਕਰਨ ਦੇ ਲਈ ਤੇ ਜਿਹੜਾ ਥੱਲੇ ਐਡਮਿਨਿਸਟ੍ਰੇਸ਼ਨ ਸੀਗੀ ਉਹ ਇੰਨੀ ਤਤਪਰ ਸੀਗੀ ਵੀ ਬਾਈ ਤਰੀਕ ਰਾਤ ਨੂੰ ਸਾਢੇ ਨੌ ਵਜੇ ਇੱਥੋਂ ਇਹਨਾਂ ਸਾਰੀ ਸਿਕਿਉਰਿਟੀ ਹਟਾ ਲਈ। ਔਰ ਜਦੋਂ ਸਵੇਰੇ ਤੇਈ ਤਰੀਕ ਨੂੰ ਸਵੇਰੇ ਸਾਢੇ ਛੇ ਸੌ ਸੱਤ ਸੌ ਜਿਹੜਾ ਪੁਲਿਸ ਮੁਲਾਜ਼ਮ ਲਿਆ ਕੇ ਗੁਰਦੁਆਰਾ ਸਾਹਿਬ ਨੂੰ, ਜਿੱਥੇ ਕਿ ਪੰਦਰਾਂ ਸੋਲਾਂ ਸਿਰਫ ਨਿਹੰਗ ਸਿੰਘ ਜਿਹੜੇ ਬੈਠੇ ਸੀਗੇ, ਉਹ ਜਿਹੜਾ ਹੈਗਾ ਉਹਨਾਂ ਤੇ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਅਥਰੂ ਗੈਸ ਛੱਡਣੀ ਸ਼ੁਰੂ ਕਰ ਦਿੱਤੀ, ਜਿਹੜੀ ਕਿ ਅਤ ਨਿੰਦਨੀय, ਕਿਉਂਕਿ ਗੁਰੂ ਘਰਾਂ ਤੇ ਜਿਹੜੇ ਹਮਲੇ ਹੈਗੇ ਆ, ਚੁਰਾਸੀ ਚ ਕਾਂਗਰਸ ਸਰਕਾਰ ਨੇ ਜਿਹੜੇ ਹਮਲਾ ਕੀਤਾ ਸੀ ਗੁਰੂ ਘਰ ਹਰਮੰਦਰ ਸਾਹਿਬ ਤੇ, ਔਰ ਸੇਮ ਜਿਹੜਾ ਤਰੀਕੇ ਦੇ ਨਾਲ ਜਿਹੜਾ ਹੈਗਾ ਭਗਵੰਤ ਮਾਨ ਹੁਣ ਚੱਲਿਆ, ਜਿਹੜਾ ਅਤ ਨਿੰਦਨੀय ਆ। ਸ਼੍ਰੋਮਣੀ ਅਕਾਲੀ ਦਲ ਇਹਨਾਂ ਦੇ ਕੋਲੋਂ ਮੰਗ ਕਰਦਾ ਵੀ ਇਹਦੀ ਜਿਹੜੀ ਆ ਸੀਬੀਆਈ ਤੋਂ ਜਾਂਚ ਕਰਾਈ ਜਾਵੇ, ਤਾਂ ਜੋ ਕਿ ਸੱਚ ਜਿਹੜਾ ਸਾਹਮਣੇ ਆ ਸਕੇ ਕਿ ਗੋਲੀ ਦਾ ਹੁਕਮ ਕਿਸ ਨੇ ਦਿੱਤਾ ਗਿਆ ਹੈਗਾ। ਔਰ ਜਿਹੜੀ ਸਿੱਟ ਐਸਐਸਪੀ ਸਾਹਿਬ ਦੇ ਅਧੀਨ ਬਣਾਈ ਗਈ ਆ, ਉਹਨੂੰ ਰੱਦ ਕਰਦਾ, ਕਿਉਂਕਿ ਐਸਐਸਪੀ ਸਾਹਿਬ ਤਾਂ ਖੁਦ ਇਹ ਸਾਰਾ ਮੋਨੀਟਰ ਕਰ ਰਿਹਾ ਸੀ, ਉਹ ਆਪਣੇ ਆਪ ਨੂੰ ਦੋਸ਼ੀ ਕਿਵੇਂ ਠਹਿਰਾ ਸਕਦੇ ਹੈਗੇ ਆ।